ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹੱਲਾ ਤੀਜਾ। ਇਕ ਗਾਵਤ ਰਹੇ ਮਨ ਸਾਦ ਨ ਪਾਏ, ਹਉਮੈ ਵਿੱਚ ਗਾਵੇ ਬਿਰਥਾ ਜਾਏ। ਇਕ ਗਾਵਤ ਰਹੇ ਮਨ ਸਾਦ ਨ ਪਾਏ, ਹਉਮੈ ਵਿੱਚ ਗਾਵੇ ਬਿਰਥਾ ਜਾਏ। ਗਾਵਣ ਗਾਵੇ ਜਨ ਨਾਮ ਪਿਆਰ, ਸਾਚੀ ਬਾਣੀ ਸ਼ਬਦ ਵਿਚਾਰ। ਗਾਵਤ ਰਹੇ ਜੇ ਸਤਿਗੁਰ ਭਾਵੇ, ਮਨ ਤਨ ਰਾਤਾ ਮਨ ਤਨ ਰਾਤਾ ਨਾਮ ਸੁਹਾਵੇ। ਰਹਾਉ। ਇਕ ਗਾਵੇ ਇਕ ਭਗਤ ਕਰੇ, ਨਾਮ ਨ ਪਾਵੇ ਬਿਨ ਅਸਨੇ। ਸੱਚੀ ਭਗਤ ਗੁਰ ਸ਼ਬਦ ਪਿਆਰ, ਆਪਣਾ ਪਿਰ ਰਾਖਿਆ ਸਦਾ ਉਰ ਧਾਰ। ਭਗਤ ਕਰੇ ਮੂਰਖ ਆਪ ਜਣਾਵੇ, ਨੱਚ ਨੱਚ ਟੱਪੈ ਬਹੁਤ ਦੁੱਖ ਪਾਵੇ। ਨੱਚੀਐ ਟੱਪੀਐ ਭਗਤ ਨ ਹੋਏ, ਸ਼ਬਦ ਮਰੈ ਭਗਤ ਪਾਏ ਜਨ ਸੋਏ। ਭਗਤ ਬਛਲ ਭਗਤ ਕਰਾਏ ਸੋਏ, ਸੱਚੀ ਭਗਤ ਵਿੱਚੋਂ ਆਪ ਖੋਏ। ਮੇਰਾ ਪ੍ਰਭ ਸਾਚਾ ਸਭ ਵਿਦ ਜਾਣੇ, ਨਾਨਕ ਬਖਸ਼ੇ ਨਾਮ ਪਛਾਣੇ। ਮੇਰਾ ਪ੍ਰਭ ਸਾਚਾ ਸਭ ਵਿਦ ਜਾਣੇ, ਨਾਨਕ ਬਖਸ਼ੇ ਨਾਮ ਪਛਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਮਝਾਉਣਾ ਕਰਦੇ ਨੇ। ਮਹਾਰਾਜ ਕਹਿੰਦੇ ਨੇ, ਇੱਕ ਗਾਵੇ ਇੱਕ ਗਾਵਤ ਰਹੇ ਮਨ ਸਾਧ ਨਾ ਪਾਈ। ਇੱਕ ਮਨੁੱਖ, ਬੀਬੀ ਆ ਚਾਹੇ ਭਾਈ ਆ, ਗਾਉਂਦਾ ਹੈ ਪਰ ਉਹਦਾ ਸਵਾਦ ਨਹੀਂ ਜਾਣਦਾ, ਉਹਦਾ ਭਾਵ ਨਹੀਂ ਜਾਣਦਾ।
ਇੱਕ ਗਾਵਤ ਰਹੇ ਮਨ ਸਾਦ ਨਾ ਪਾਏ। ਆਨੰਦ ਨਹੀਂ ਮਾਣਿਆ, ਗਾਇਆ ਜ਼ਰੂਰ ਹੈ। ਹਉਮੈ ਵਿੱਚ ਗਾਵੇ ਬਿਰਥਾ ਜਾਏ। ਇੱਕ ਤਾਂ ਪ੍ਰਭੂ ਪਰਮਾਤਮਾ ਦੇ ਗੀਤ ਗਾਉਣੇ, ਗੁਣ ਗਾਉਣੇ ਪਿਆਰ ਦੇ ਨਾਲ, ਪਿਆਰ ਦੇ ਵਿੱਚ ਭਿੱਜ ਕੇ, ਉਸ ਸੱਚੇ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਮਹਿਸੂਸ ਕਰਕੇ ਵੀ ਉਹ ਮੈਨੂੰ ਦੇਖ ਰਿਹਾ, ਉਹਦੇ ਗੁਣ ਗਾਉਣੇ, ਉਹਦਾ ਸ਼ੁਕਰਾਨਾ ਕਰਨਾ ਵੀ ਸੱਚੇ ਸਤਿਗੁਰੂ ਨੇ ਮਨੁੱਖਾ ਜਨਮ ਦਿੱਤਾ ਤੇ ਬਹੁਤ ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ, ਤੇ ਉਹਦੇ ਪਿਆਰ ਵਿੱਚ ਭਿੱਜ ਕੇ ਗਾਉਣਾ, ਉਹ ਆਨੰਦਮਈ ਜ਼ਿੰਦਗੀ ਬਣ ਜਾਂਦੀ ਆ। ਤੇ ਜੇ ਇੱਕ ਰਸਮ ਪੂਰਤੀ ਆ ਵੀ ਗਾ ਤਾਂ ਰਿਹਾ ਜਾਂ ਆਪਣੀ ਆਵਾਜ਼ 'ਤੇ ਮਾਣ ਕਰਦਾ ਵੀ ਮੇਰੀ ਆਵਾਜ਼ ਬਹੁਤ ਸੋਹਣੀ ਆ, ਜਾਂ ਆਪਣੀ ਲੈਅ 'ਤੇ ਆਵਾਜ਼ ਮਾਣ ਕਰਦਾ ਵੀ ਮੈਂ ਬਹੁਤ ਲੈਅ ਦੇ ਵਿੱਚ ਗੁਰਬਾਣੀ ਪੜ੍ਹ ਸੁਣ ਲੈਂਦਾ। ਪੜ੍ਹਨੀ ਸੁਣਨੀ ਚਾਹੀਦੀ ਆ ਲੈਅ ਦੇ ਵਿੱਚ, ਇਹ ਨਹੀਂ ਗੱਲ ਹੈ, ਪਿਆਰ ਨਾਲ ਪੜ੍ਹਨੀ ਚਾਹੀਦੀ ਹੈ, ਸੁਰ ਦੇ ਵਿੱਚ ਪੜ੍ਹ ਲਓ, ਹੈ ਨਾ, ਚੰਗੀ ਗੱਲ ਹੈ। ਤੇ ਜੇ ਉਸ ਚੀਜ਼ ਦਾ ਮਾਣ ਹੈ ਇਨਸਾਨ ਤੈਨੂੰ ਵੀ ਮੇਰੇ ਵਰਗੀ ਆਵਾਜ਼ ਨਹੀਂ ਹੈ, ਮੇਰੇ ਵਰਗੀ ਸੁਰ ਨਹੀਂ ਹੈ ਕਿਸੇ ਕੋਲੇ, ਮੈਂ ਬਹੁਤ ਸੋਹਣਾ ਗਾ ਲੈਂਦਾ, ਮੇਰੀ ਚੰਗੀ ਆਵਾਜ਼ ਆ, ਇਹ ਤੇਰੇ ਮਨ ਮਨ ਅੰਦਰ ਫਿਰ ਮਾਣ ਹੋ ਗਿਆ। ਫਿਰ ਮਹਾਰਾਜ ਕਹਿੰਦੇ ਵੀ ਤੈਨੂੰ ਗਾਏ ਦਾ ਸਵਾਦ ਤਾਂ ਨਹੀਂ ਤੂੰ ਮਾਣਿਆ, ਤੇ ਹਉਮੈ ਦੇ ਵਿੱਚ ਗਾਵੇ ਬਿਰਥਾ ਜਾਏ। ਇਹ ਤੇਰਾ ਜਿਹੜਾ ਹਉਮੈ ਦੇ ਵਿੱਚ ਤੂੰ ਗਾ ਰਿਹਾ, ਇਹ ਬੇਅਰਥਾ ਜਾ ਰਿਹਾ, ਲੇਖੇ ਵਿੱਚ ਨਹੀਂ ਲੱਗਣਾ, ਕਿਉਂਕਿ ਤੂੰ ਆਪਣੇ ਆਪ 'ਤੇ ਮਾਣ ਕਰਕੇ ਗਾ ਰਿਹਾ ਨਹੀਂ, ਨਿਮਾਣਾ ਹੋ ਕੇ ਗਾ, ਨਿਮਾਣਾ ਬਣ ਕੇ ਸਿਫਤ ਸਲਾਹ ਕਰ ਅਕਾਲ ਪੁਰਖ ਵਾਹਿਗੁਰੂ ਦੀ, ਆਪਣਾ ਮਾਣ ਹੰਕਾਰ ਛੱਡ ਕੇ ਉਹਦੇ ਗੁਣ ਗਾ। ਗਾਵਨ ਗਾਵੇ ਜਿਨ ਨਾਮ ਪਿਆਰ। ਮਹਾਰਾਜ ਕਹਿੰਦੇ ਉਹਨਾਂ ਦਾ ਗਾਵਿਆ ਹੋਇਆ, ਉਹਨਾਂ ਦਾ ਗਾਇਨ ਕੀਤਾ ਹੋਇਆ ਪ੍ਰਭੂ ਪਰਮਾਤਮਾ ਦਾ ਨਾਮ, ਬਾਣੀ ਪੜ੍ਹੀ ਹੋਈ, ਗਾਵਨ ਗਾਵੇ ਜਨ ਨਾਮ ਪਿਆਰ। ਮਹਾਰਾਜ ਕਹਿੰਦੇ ਉਹਨਾਂ ਦਾ ਜਿਨ੍ਹਾਂ ਦਾ ਪਿਆਰ ਹੈ ਨਾ ਗੁਰੂ ਦੇ ਨਾਲ ਤੇ ਪ੍ਰਭੂ ਪਰਮਾਤਮਾ ਦੇ ਨਾਲ, ਉਹਨਾਂ ਦਾ ਗਾਵਿਆ ਹੋਇਆ ਪ੍ਰਵਾਨ ਹੁੰਦਾ ਹੈ। ਸਾਚੀ ਬਾਣੀ ਸ਼ਬਦ ਵਿਚਾਰ। ਗਾਉਣਾ ਵੀ ਸੱਚੀ ਬਾਣੀ ਗਾਉਣੀ ਹੈ। ਸੱਚੀ ਬਾਣੀ ਕਿਹੜੀ ਹੈ? ਸਤਿਗੁਰ ਬਿਨਾਂ ਹੋਰ ਕੱਚੀ ਹੈ ਬਾਣੀ। ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ। ਇਸ ਤਰ੍ਹਾਂ ਪੰਕਤੀ ਆਉਂਦੀ ਹੈ ਨਾ ਆਨੰਦ ਸਾਹਿਬ ਦੀ ਬਾਣੀ ਵਿੱਚ ਵੀ ਸੱਚੀ ਬਾਣੀ ਗਾ ਭਾਈ। ਸੱਚੀ ਬਾਣੀ ਕਿਹੜੀ ਹੈ? ਗੁਰੂ ਦੀ ਬਾਣੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ।
ਜਿਹੜੀ ਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਨਾਮ ਆਉਂਦਾ ਹੈ, ਉਹੀ ਗਾਣੀ ਬਾਣੀ ਗਾਉਣੀ ਆ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ। ਦੇਖੋ, ਛੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ ਦਰਜ, ਤੇ ਉੱਥੇ ਨਾਨਕ ਨਾਮ ਹੀ ਆਏਗਾ। ਜੇ ਭਗਤ ਪਿਆਰਿਆਂ ਦੀ ਬਾਣੀ ਹੈ ਤਾਂ ਭਗਤਾਂ ਦਾ ਨਾਮ ਆਏਗਾ, ਜਿਹੜੇ ਭਗਤ ਦੀ ਬਾਣੀ ਹੈ। ਭੱਟ ਸਾਹਿਬਾਨਾਂ ਦਾ ਨਾਮ ਆਏਗਾ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨਾਮ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗਾਉਣੀ ਆ। ਸਾਚੀ ਬਾਣੀ ਸ਼ਬਦ ਵਿਚਾਰ, ਗਾਵਤ ਰਹੇ ਜੇ ਸਤਿਗੁਰ ਭਾਵੇ। ਫਿਰ ਮਹਾਰਾਜ ਕਹਿੰਦੇ ਤੂੰ ਗਾਉਂਦਾ ਰਹਿ ਜਿਹੜੀ ਸਤਿਗੁਰੂ ਨੂੰ ਭਾਉਂਦੀ ਆ ਗੱਲ, ਗੁਰੂ ਦੀ ਗੱਲ ਜਿਹੜੀ ਗੁਰੂ ਨੂੰ ਭਾਉਂਦੀ ਆ, ਤੂੰ ਉਹ ਬਾਣੀ ਗਾ, ਉਹਦੀ ਵਿਚਾਰ ਕਰ ਜਿਹੜੀ ਸਤਿਗੁਰੂ ਨੂੰ ਭਾਵੇ ਤੇ ਤੇਰਾ ਮਨੁੱਖਾ ਜੀਵਨ ਲੇਖੇ ਲੱਗ ਜਾਵੇ। ਗਾਵਤ ਰਹੇ ਜੇ ਸਤਿਗੁਰ ਭਾਵੇ, ਮਨ ਤਨ ਰਾਤਾ ਨਾਮ ਸੁਹਾਵੇ। ਫਿਰ ਮਨ ਤੇ ਤਨ ਤੇਰਾ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਰੰਗਿਆ ਜਾਏਗਾ ਤੇ ਸੋਹਣਾ ਲੱਗੇਗਾ। ਸੁਹਾਵੇ, ਸੋਹਣਾ ਲੱਗਣਾ। ਰਹਾਉ। ਇੱਕ ਗਾਵੇ ਇੱਕ ਭਗਤ ਕਰੇ, ਨਾਮ ਨ ਪਾਵੇ ਬਿਨ ਅਸਨੇ। ਮਹਾਰਾਜ ਕਹਿੰਦੇ ਇਹਨਾਂ ਦੋਨਾਂ ਦੇ ਦੋਨਾਂ ਦੇ ਵਿੱਚੋਂ ਇੱਕ ਗਾਉਂਦਾ ਹੈ, ਇੱਕ ਭਗਤੀ ਕਰਦਾ ਹੈ, ਤੇ ਨਾਮ ਨਾ ਪਾਵੇ ਬਿਨ ਅਸਨੇ। ਪ੍ਰਭੂ ਪ੍ਰਮਾਤਮਾ ਦਾ ਨਾਮ ਤੈਨੂੰ ਪਿਆਰ ਤੋਂ ਬਿਨਾਂ ਨਹੀਂ ਪ੍ਰਾਪਤ ਹੋਣਾ। ਅਸਨੇ ਦਾ ਮਤਲਬ ਪਿਆਰ। ਜਿੰਨਾ ਚਿਰ ਤੂੰ ਗੁਰੂ ਦੇ ਨਾਲ ਤੇ ਪ੍ਰਮਾਤਮਾ ਦੇ ਨਾਲ ਤੇਰਾ ਪਿਆਰ ਨਹੀਂ, ਓਨਾ ਚਿਰ ਤੈਨੂੰ ਉਹਦਾ ਨਾਮ ਨਹੀਂ ਪ੍ਰਾਪਤ ਹੋਣਾ। ਅਸਨੇ ਪ੍ਰਭੂ ਪ੍ਰਮਾਤਮਾ ਦੇ ਨਾਲ ਪਿਆਰ ਵੀ ਰੱਖ, ਗਾ ਵੀ, ਭਗਤੀ ਕਰ ਉਹਦੀ, ਪਰ ਪਿਆਰ ਵੀ ਪਾ ਉਹਦੇ ਨਾਲ। ਜੇ ਹੁਣ ਤੂੰ ਕੱਲੀ ਭਗਤੀ ਕਹਿਣਾ ਸੱਜਣਾ ਵੀ ਭਗਤੀ ਮੈਂ ਕਰ ਰਿਹਾ, ਗਾ ਵੀ ਰਿਹਾ, ਭਗਤੀ ਵੀ ਕਰ ਰਿਹਾ, ਹੁਣ ਅੱਗੇ ਜਾ ਕੇ ਮਹਾਰਾਜ ਦੱਸਣਗੇ ਵੀ ਭਗਤੀ ਤੂੰ ਕਿਵੇਂ ਕਿਵੇਂ ਕਰਦਾ ਤੇ ਅਸਲ ਭਗਤੀ ਹੈ ਕੀ ਹੈ। ਠੀਕ ਹੈ ਜੀ। ਇੱਕ ਗਾਵੇ ਇੱਕ ਭਗਤ ਕਰੇ, ਨਾਮ ਨ ਪਾਵੇ ਬਿਨ ਅਸਨੇ। ਜਿੰਨਾ ਚਿਰ ਸੱਚੇ ਸਤਿਗੁਰੂ ਦੇ ਨਾਲ ਪਿਆਰ ਨਹੀਂ ਨਾ ਤੇਰਾ ਬਣਦਾ, ਓਨਾ ਚਿਰ ਤੇਰਾ ਗਾਉਣਾ ਤੇ ਭਗਤੀ ਕੀਤੀ ਲੇਖੇ ਵਿੱਚ ਨਹੀਂ, ਪ੍ਰਭੂ ਪ੍ਰਮਾਤਮਾ ਦਾ ਨਾਮ ਨਹੀਂ ਮਿਲਣਾ ਤੈਨੂੰ। ਆਏ ਆ ਕਰ ਲਾ। ਸੱਚੀ ਭਗਤ ਗੁਰ ਸ਼ਬਦ ਪਿਆਰ। ਮਹਾਰਾਜ ਕਹਿੰਦੇ ਗੁਰੂ ਦੇ ਸ਼ਬਦ ਦੇ ਨਾਲ ਤੇਰਾ ਪਿਆਰ ਆ ਤਾਂ ਸੱਚੀ ਭਗਤੀ ਆ ਤੇਰੀ। ਧਿਆਨ ਨਾਲ ਸੁਣੀ ਚੱਲਿਓ ਜੀ। ਸੱਚੀ ਭਗਤ ਗੁਰ ਸ਼ਬਦ ਵਿਚਾਰ, ਆਪਣਾ ਪਿਰ ਰਾਖਿਆ ਸਦਾ ਉਰ ਧਾਰ। ਫਿਰ ਆਪਣੇ ਗੁਰੂ ਨੂੰ, ਆਪਣੇ ਪ੍ਰਭੂ ਪ੍ਰਮਾਤਮਾ ਨੂੰ ਹਿਰਦੇ ਘਰ ਵਿੱਚ ਧਾਰਨ ਕਰਕੇ ਰੱਖਣਾ, ਸਦਾ ਹੀ ਵਸਾ ਕੇ।
ਧਾਰਨ ਕਰਨਾ, ਜਿਵੇਂ ਹੁਣ ਆਪਾਂ ਕੇਸ ਧਾਰਨ ਕੀਤੇ ਆ, ਕੇਸ ਸਦਾ ਹੀ ਰਹਿੰਦੇ ਨੇ ਆਪਣੇ ਸਿਰ ਤੇ। ਜਦੋਂ ਆਪਾਂ ਗੁਰੂ ਦੀ ਬਖਸ਼ਿਸ਼ ਸਦਕਾ ਇਹਨਾਂ ਨੂੰ ਧਾਰਨ ਕੀਤਾ, ਰੱਖੇ ਹੋਏ ਕੇਸਾਂ ਧਾਰੀ ਜਿਹਨੂੰ ਆਪਾਂ ਕਹਿੰਦੇ ਆ, ਹਨਾ, ਧਾਰਨ ਕੀਤਾ। ਜਾਂ ਕੋਈ ਪਹਿਰਾਵਾ ਧਾਰਨ ਕੀਤਾ ਵੀ ਗੁਰੂ ਵਾਲਾ ਪਹਿਰਾਵਾ ਪਾਇਆ, ਕਿਹੜਾ? ਪੰਜ ਕਕਾਰੀ, ਹਨਾ, ਪੰਜ ਕਕਾਰ ਦਿੱਤੇ ਨੇ ਗੁਰੂ ਨੇ, ਕੰਘਾ, ਕਿਰਪਾਨ, ਕੜਾ, ਕਛਹਿਰਾ, ਚਾਰ ਬਾਹਰੋਂ ਆਪਾਂ ਲੈਨੇ, ਪੰਜਵਾਂ ਕੁਦਰਤੀ ਮਿਲਿਆ ਆਪਾਂ ਨੂੰ, ਕੇਸ ਧਾਰਨ ਕੀਤੇ ਹੋਏ ਆ ਇਹ, ਠੀਕ ਹੈ ਜੀ। ਇਸ ਤਰ੍ਹਾਂ ਜੇ ਆਪਣੇ ਪ੍ਰਭੂ ਪਰਮਾਤਮਾ ਨੂੰ ਮਹਾਰਾਜ ਕਹਿੰਦੇ ਆਪਣੇ ਹਿਰਦੇ ਵਿੱਚ ਧਾਰਨ ਕਰਕੇ ਰੱਖੇਗਾ। ਸੱਚੀ ਭਗਤ ਗੁਰ ਸ਼ਬਦ ਵਿਚਾਰ, ਆਪਣਾ ਪਿਰ ਰਾਖਿਆ ਸਦਾ ਉਰ ਧਾਰ। ਆਪਣਾ ਪਿਰ ਕਿਹੜਾ ਹੈ? ਪ੍ਰਭੂ ਪਰਮਾਤਮਾ, ਅਕਾਲ ਪੁਰਖ ਵਾਹਿਗੁਰੂ, ਜਿਹਨੇ ਆਪਾਂ ਨੂੰ ਪੈਦਾ ਕੀਤਾ ਤੇ ਆਪਣੀ ਦੇਖਭਾਲ ਕਰ ਰਿਹਾ, ਸਾਂਭ ਸੰਭਾਲ ਕਰ ਰਿਹਾ, ਸੁੱਖ ਸਹੂਲਤਾਂ ਦੀ ਦਾਤ ਦੇ ਰਿਹਾ, ਠੀਕ ਹੈ ਜੀ। ਇਹ ਆ ਆਪਣਾ ਪਿਰ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਭਗਤ ਕਰੇ ਮੂਰਖ ਆਪ ਜਣਾਵੇ। ਭਗਤੀ ਕਰਦਾ ਮੂਰਖ ਆਪਣੇ ਆਪ ਨੂੰ ਜਣਾਉਂਦਾ। ਜਣਾਉਂਦੇ ਦਾ ਮਤਲਬ ਆਪਣੇ ਆਪ ਦੀ, ਮਤਲਬ ਆਪਣੇ ਆਪ ਨੂੰ ਹੀ ਫੋਲੋ ਕਰਦਾ ਸੰਸਾਰ 'ਚ। ਅੱਜ ਕੱਲ੍ਹ ਦੀ ਭਾਸ਼ਾ ਦੇ ਵਿੱਚ ਕਹੀਏ ਤਾਂ ਆਪਣੇ ਆਪ ਨੂੰ ਫੋਲੋ ਕਰ ਰਿਹਾ, ਆਪਣੇ ਆਪ ਨੂੰ ਹਾਈਲਾਈਟ ਕਰ ਰਿਹਾ, ਆਪਣੇ ਆਪ ਦਾ ਨਾਂ ਚਮਕਾ ਰਿਹਾ ਵੀ ਮੈਂ ਇਸ ਤਰ੍ਹਾਂ ਭਗਤੀ ਕਰਦਾ, ਇੱਕ ਲੱਤ 'ਤੇ ਖੜ੍ਹ ਕੇ ਕਰਦਾ ਜੀ, ਖੂਹ ਵਿੱਚ ਪੁੱਠਾ ਲਮਕ ਕੇ ਕਰ ਰਿਹਾ, ਕਈ ਧੂਣੀਆਂ ਤਾਪ ਕੇ ਕਰ ਰਿਹਾ, ਕਈ ਸਿਆਲ ਦੇ ਮਹੀਨੇ ਠੰਡੇ ਪਾਣੀ ਦੇ ਘੜੇ ਸਿਰ 'ਚ ਪਵਾ ਰਿਹਾ। ਇਹ ਆਪਣੇ ਆਪ ਨੂੰ ਜਣਾਉਣਾ, ਮਹਾਰਾਜ ਕਹਿੰਦੇ ਵੀ ਆਪਣੇ ਆਪ ਨੂੰ ਹਾਈਲਾਈਟ, ਜਿਵੇਂ ਆਪਾਂ ਕਹਿਤੀ ਗੱਲ, ਹਾਈਲਾਈਟ ਕਰ ਲਿਆ, ਚਮਕਾ ਲਿਆ, ਆਪਣੇ ਆਪ ਦਾ ਨਾਮ ਚਮਕਾਉਣ ਦੀ ਕੋਸ਼ਿਸ਼ ਕਰਦਾ। ਮਹਾਰਾਜ ਕਹਿੰਦੇ ਭਗਤ ਕਰੇ ਮੂਰਖ ਆਪ ਜਣਾਵੇ। ਮਹਾਰਾਜ ਕਹਿੰਦਾ ਜਿਹੜੇ ਆਪਣੇ ਆਪ ਦੀ ਉਸਤਤੀ ਕਰਾਉਣਾ ਚਾਹੁੰਦਾ ਨਾ, ਉਹ ਮੂਰਖ ਹੈ। ਵੀ ਮੈਂ ਵੱਡਾ ਭਗਤ ਹਾਂ ਜੀ, ਮੇਰੀ ਬੜੀ ਤਪੱਸਿਆ ਹੈ, ਹੈ ਨਾ। ਇਹ ਜੇ ਤੂੰ ਆਪਣੇ ਆਪ ਨੂੰ ਜਣਾਉਣਾ ਭਾਈ, ਚਾਹੇ ਕਿਸੇ ਵੀ ਕਿਵੇਂ ਵੀ ਆ, ਭਲਾ ਗੁਰਬਾਣੀ ਪੜ੍ਹਨ ਵਾਲਾ ਹੀ ਕਹੇ ਵੀ ਮੈਂ ਬਹੁਤ ਬਾਣੀ ਪੜ੍ਹਦਾ, ਵਿਚਾਰ ਪ੍ਰਚਾਰਕ ਕਹੇ ਵੀ ਮੈਂ ਪ੍ਰਚਾਰ ਹੀ ਬਹੁਤ ਕਰਦਾ ਜੀ ਗੁਰੂ ਦਾ, ਆਪਣੇ ਆਪ ਨੂੰ ਜਣਾਵੇ, ਮਹਾਰਾਜ ਕਹਿੰਦੇ ਮੂਰਖ ਆਂ ਤੂੰ, ਰਹਿਣ ਦੇ, ਇਹ ਨਾ ਕੰਮ ਕਰ ਭਾਈ, ਬਚ ਇਸ ਚੀਜ਼ ਤੋਂ। ਭਗਤ ਕਰੇ ਮੂਰਖ ਆਪ ਜਣਾਵੇ, ਨੱਚ ਨੱਚ ਟੱਪੇ ਬਹੁਤ ਦੁੱਖ ਪਾਵੇ। ਕਈ ਹੁਣ ਨੱਚ ਟੱਪ ਕੇ ਭਗਤੀ ਕਰਦੇ ਨੇ, ਨੱਚ ਕੇ ਕਹਿੰਦੇ ਪੀਰ ਨੂੰ ਮਨਾਉਣਾ, ਨੱਚ ਕੇ ਮਨਾ ਲਾ ਯਾਰ ਨੂੰ, ਇਸ ਤਰ੍ਹਾਂ ਮਤਲਬ ਗੱਲਾਂ ਆਉਂਦੀਆਂ ਨੇ, ਸੁਣਨ ਵਿੱਚ ਆ ਜਾਂਦੀਆਂ ਨੇ ਨਾ।
ਮਹਾਰਾਜ ਕਹਿੰਦੇ ਨੱਚ ਨੱਚ ਟੱਪੇ ਬਹੁਤ ਦੁੱਖ ਪਾਵੇ। ਨੱਚਦਾ ਹੈ ਟੱਪਦਾ ਹੈ, ਬੜਾ ਦੁੱਖ ਪ੍ਰਾਪਤ ਕਰਦਾ, ਦੁੱਖ ਪਾਉਂਦਾ, ਪ੍ਰਭੂ ਪਰਮਾਤਮਾ ਨੂੰ ਨਹੀਂ ਪ੍ਰਾਪਤ ਕਰ ਸਕਦਾ, ਉਹਦੇ ਨਾਮ ਨੂੰ ਨਹੀਂ ਪ੍ਰਾਪਤ ਕਰ ਸਕਦਾ। ਮਹਾਰਾਜ ਦੱਸ ਰਹੇ ਨੇ ਭਗਤ ਕਰੇ ਮੂਰਖ ਆਪ ਜਣਾਵੇ, ਆਪਣੇ ਆਪ ਨੂੰ ਹਾਈਲਾਈਟ ਕਰ ਰਿਹਾ। ਨੱਚ ਨੱਚ ਟੱਪੇ ਬਹੁਤ ਦੁੱਖ ਪਾਵੇ। ਮਹਾਰਾਜ ਕਹਿੰਦੇ ਨੱਚਦਾ ਵੀ ਆ ਟੱਪਦਾ ਵੀ ਆ, ਬੜਾ ਦੁੱਖ ਪਾਉਂਦਾ। ਨੱਚੇ ਟੱਪੇ ਭਗਤ ਨਾ ਹੋਏ। ਮਹਾਰਾਜ ਕਹਿੰਦੇ ਨੱਚਣ ਟੱਪਣ ਦੇ ਨਾਲ ਨਹੀਂ ਭਗਤੀ ਹੋਣੀ ਤੇਰੀ। ਕਈ ਬਹੁਤ ਸਾਰੇ ਆਪਾਂ ਦੇਖਦੇ ਆ ਨਾ ਵੀ ਨੱਚਦੇ ਨੇ ਟੱਪਦੇ ਨੇ, ਵੀ ਮੈਂ ਆਪਣੇ ਪੀਰ ਨੂੰ ਮਨਾਉਣਾ, ਰੱਬ ਨੂੰ ਮਨਾਉਣਾ, ਪ੍ਰਮਾਤਮਾ ਨੂੰ ਪ੍ਰਾਪਤ ਕਰਨਾ, ਭਗਤੀ ਕਰ ਰਹੇ ਆ, ਕਹਿੰਦੇ ਅਸੀਂ ਨੱਚ ਟੱਪ ਕੇ ਭਗਤੀ ਕਰਦੇ ਨੇ ਬਹੁਤ ਸਾਰੇ। ਮਹਾਰਾਜ ਕਹਿੰਦੇ ਨੱਚੈ ਟੱਪੇ ਭਗਤ ਨਾ ਹੋਏ, ਸ਼ਬਦ ਮਰੇ ਭਗਤ ਪਾਏ ਜਨ ਸੋਏ। ਮਹਾਰਾਜ ਕਹਿੰਦੇ ਜਿਹੜੇ ਸ਼ਬਦ ਦੀ ਮਾਰ ਮਰਦੇ ਨੇ ਨਾ, ਉਹ ਭਗਤ ਭਗਤੀ ਪ੍ਰਾਪਤ ਕਰਦੇ ਨੇ, ਉਹ ਜਨ ਅਖਵਾ ਸਕਦੇ ਨੇ, ਉਹ ਪ੍ਰਭੂ ਪ੍ਰਮਾਤਮਾ ਦੇ ਜਨ ਨੇ, ਭਗਤ ਨੇ। ਕਿਹੜੇ? ਸ਼ਬਦ ਮਰੈ ਭਗਤ ਪਾਏ ਜਨ ਸੋਏ। ਉਹੀ ਭਗਤੀ ਪ੍ਰਭੂ ਪ੍ਰਮਾਤਮਾ ਦੀ ਪ੍ਰਾਪਤ ਕਰਦਾ ਜਿਹੜਾ ਸ਼ਬਦ ਦੀ ਮਾਰ ਮਰਦਾ। ਕਿਵੇਂ ਸ਼ਬਦ ਦੀ ਮਾਰ ਮਰਨਾ ਕਿਵੇਂ ਆ? ਵੀ ਗੁਰੂ ਨੇ ਕਿਹਾ ਤੈਨੂੰ ਦੇਖ ਪਰਾਈਆਂ ਚੰਗੀਆਂ ਧੀਆਂ ਭੈਣਾਂ ਜਾਣ। ਗੁਰੂ ਨੇ ਕਿਹਾ ਨਾ, ਗੁਰੂ ਦਾ ਸ਼ਬਦ ਹੈ ਵੀ ਪਰਾਈਆਂ ਧੀਆਂ ਭੈਣਾਂ ਵੱਲੀ ਤੂੰ ਦੇਖ ਰਿਹਾ ਤੇ ਉਹ ਆਪਣੀਆਂ ਜਾਣ। ਜੇ ਬਰਾਬਰ ਦੀ ਆ ਤਾਂ ਇਹ ਸਮਝ ਵੀ ਮੇਰੀ ਭੈਣ ਵਰਗੀ ਆ, ਮੇਰੀਆਂ ਭੈਣਾਂ ਨੇ, ਵੱਡੀਆਂ ਨੇ ਮੇਰੀਆਂ ਮਾਤਾਵਾਂ ਬਰਾਬਰ ਨੇ, ਛੋਟੀਆਂ ਮੇਰੀਆਂ ਧੀਆਂ ਵਰਗੀਆਂ ਨੇ। ਆਪਣੀਆਂ ਧੀਆਂ ਨੂੰ ਜਿਵੇਂ ਪਿਆਰ ਕਰਦਾ ਤੂੰ ਉਸ ਤਰ੍ਹਾਂ ਦੀ ਦ੍ਰਿਸ਼ਟੀ ਰੱਖ, ਤੱਕਣੀ ਆ ਜਿਹੜੀ ਤੇਰੀ ਸਾਫ਼ ਸੁਥਰੀ ਹੋਵੇ। ਇਹ ਗੁਰੂ ਦਾ ਸ਼ਬਦ ਆ ਨਾ, ਗੁਰੂ ਦੇ ਸ਼ਬਦ ਦੀ ਮਾਰ ਮਰ ਗਿਆ ਜੇ ਉੱਧਰੋਂ ਤੂੰ ਮਨ ਨੂੰ ਮੋੜ ਲਿਆ ਤਾਂ। ਠੀਕ ਆ ਜੀ, ਵਿਕਾਰੀ ਬਿਰਤੀ ਛੱਡਤੀ। ਗੁਰੂ ਠੱਗੀ ਚੋਰੀ ਜਾਰੀ ਤੋਂ ਰੋਕਦਾ ਤਾਂ ਗੁਰੂ ਦੇ ਸ਼ਬਦ ਦੀ ਮਾਰ ਤੈਨੂੰ ਪਈ ਹੈ ਤੇ ਬਚ ਗਿਆ ਤੂੰ ਉਸ ਚੀਜ਼ ਤੋਂ, ਤੇ ਭਗਤਾਂ ਤੂੰ ਜਨ ਹੈ। ਮਹਾਰਾਜ ਕਹਿੰਦੇ ਨੇ ਹੱਕ ਪਰਾਇਆ ਨਾਨਕਾ ਜਾ ਮਰਦਾਰ ਨਾ ਖਾਏ। ਗੁਰੂ ਮਹਾਰਾਜ ਕਹਿੰਦੇ ਤੂੰ ਪਰਾਇਆ ਹੱਕ ਛੱਡ ਦੇ, ਸ਼ਬਦ ਦੀ ਮਾਰ ਮਰ ਗਿਆ ਤਾਂ ਤੂੰ ਭਗਤ ਹੈ। ਧਿਆਨ ਨਾਲ ਗੱਲ ਸੁਣਿਓ ਜੀ। ਮਹਾਰਾਜ ਕਹਿੰਦੇ ਨੇ ਸ਼ਬਦ ਮਰੈ ਭਗਤ ਪਾਏ ਜਨ ਸੋਏ, ਭਗਤ ਬਸ਼ਲ ਭਗਤ ਕਹਾਏ। ਉਹ ਫਿਰ ਭਗਤ ਬਸ਼ਲ ਜਿਹੜਾ ਮਤਲਬ ਪਿਆਰ ਕਰਨ ਵਾਲਾ, ਪਿਆਰ ਜਿਹੜਾ ਕਰਦਾ ਗੁਰੂ ਨਾਲ, ਪ੍ਰਮਾਤਮਾ ਦੇ ਨਾਲ। ਭਗਤ ਬਸ਼ਲ ਭਗਤ ਕਰਾਏ ਸੋਏ, ਭਗਤ ਬਸ਼ਲ ਭਗਤ ਕਰਾਏ ਸੋਏ। ਫਿਰ ਸੱਚੀ ਭਗਤ ਵਿੱਚੋਂ ਆਪ ਖੋਏ। ਤੇਰੀ ਸੱਚੀ ਭਗਤੀ ਤਾਂ ਜੇ ਤੂੰ ਆਪਣੇ ਆਪ ਨੂੰ ਖਤਮ ਕਰ ਲਿਆ ਵਿੱਚੋਂ, ਮੈਂ ਮੈਂ ਛੱਡਤੀ। ਜਿਵੇਂ ਪਹਿਲੀ ਪੰਕਤੀਆਂ ਆਪਾਂ ਪੜ੍ਹ ਲਈਆਂ, ਇਹ ਤੋਂ ਇਹ ਤੋਂ ਪਹਿਲਾਂ ਪੰਕਤੀਆਂ ਪੜ੍ਹੀਆਂ ਨਾ, ਵੀ ਮਾਣ ਨਾ ਕਰ, ਹੰਕਾਰ ਨਾ ਕਰ, ਆਪਣਾ ਆਪ ਤਿਆਗ ਦੇ, ਨਿਮਾਣਾ ਜਿਹਾ ਹੋ ਜਾ, ਨਿਮਾਣਾ ਜਿਹਾ ਹੋ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਸਿੱਖੀ ਸਿਧਾਂਤਾਂ ਨਾਲ ਜੁੜ ਜਾ ਜਿਹੜੇ ਸਿੱਖੀ ਸਿਧਾਂਤ ਨੇ, ਰਹਿਤ ਵਿੱਚ ਆ ਜਾ ਜਿਹੜੀ ਗੁਰੂ ਨੇ ਰਹਿਤ ਦੱਸੀ ਹੈ। ਸਤਿਗੁਰਾਂ ਦੇ ਬਚਨ ਪੜ੍ਹਦੇ ਆ ਨਾ ਆਪਾਂ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਮਹਾਰਾਜ ਕਹਿੰਦੇ ਮੈਨੂੰ ਸਿੱਖ ਨਹੀਂ ਪਿਆਰਾ, ਤੇਰੀ ਰਹਿਤ ਪਿਆਰੀ ਹੈ, ਰਹਿਤ ਵਿੱਚ ਆ। ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਸਤਿਗੁਰਾਂ ਨੇ ਤਾਂ ਇੰਨੇ ਅਹੁਦੇ ਦਿੱਤੇ ਨੇ ਤੈਨੂੰ, ਇੰਨਾ ਸਤਿਕਾਰ ਦਿੱਤਾ ਵੀ ਤੂੰ ਮੇਰਾ ਸਤਿਗੁਰੂ ਆ ਜੇ ਤੂੰ ਰਹਿਣੀ ਦੇ ਵਿੱਚ ਰਹਿ ਰਿਹਾ ਤਾਂ। ਸਤਿਗੁਰਾਂ ਦੇ ਬਚਨ ਮੰਨ ਕੇ ਜਦੋਂ ਆਪਾਂ ਗੁਰੂ ਦਾ ਨਾਮ ਜਪਦੇ ਆ ਨਾ, ਪ੍ਰਭੂ ਪਰਮਾਤਮਾ ਦੀ ਨਾਮ ਬਾਣੀ ਪੜ੍ਹਦੇ ਆ, ਗੁਰੂ ਦੇ ਕਹਿਣੇ ਮੁਤਾਬਕ ਜੀਵਨ ਆ, ਤੂੰ ਭਗਤ ਹੈ। ਤੇ ਨੱਚਣ ਟੱਪਣ ਨਾਲ ਨਹੀਂ ਮਹਾਰਾਜ ਕਹਿੰਦੇ ਭਗਤੀ ਹੋਣੀ, ਬਹੁਤਾ ਦੁੱਖ ਪਾਏਗਾ। ਭਗਤ ਕਰੇ ਮੂਰਖ ਆਪ ਜਣਾਵੇ, ਨੱਚ ਨੱਚ ਟੱਪੇ ਬਹੁਤ ਦੁੱਖ ਪਾਵੇ। ਨੱਚੇ ਟੱਪੇ ਭਗਤ ਨਾ ਹੋਏ, ਸ਼ਬਦ ਮਰੇ ਭਗਤ ਪਾਏ ਜਨ ਸੋਏ। ਭਗਤ ਬਸ਼ਲ ਭਗਤ ਕਰਾਏ ਸੋਏ, ਸੱਚੀ ਭਗਤ ਵਿੱਚੋਂ ਆਪ ਖੋਏ। ਤੇਰੀ ਸੱਚੀ ਭਗਤੀ ਤਾਂ ਭਾਈ ਤੂੰ ਆਪਣੇ ਆਪ ਨੂੰ ਵਿੱਚੋਂ ਖਤਮ ਕਰ ਲਾ, ਮਾਣ ਹੰਕਾਰ ਜਾਂ ਛੱਡ ਦੇ। ਮੇਰਾ ਪ੍ਰਭ ਸਾਚਾ ਸਭ ਵਿਦ ਜਾਣੇ, ਉਹ ਮੇਰਾ ਪ੍ਰਭੂ ਸੱਚਾ ਹੈ, ਸਾਰੀਆਂ ਵਿਧੀਆਂ ਜਾਣਦੀਆਂ ਤੇ ਜਾਣਦਾ ਤੇਰੀਆਂ। ਤੂੰ ਮਜ਼ਦੂਰ ਹੋ ਕੇ ਪੂਰਾ ਪੂਰਾ ਕੰਮ ਕਰਕੇ ਨਹੀਂ ਦਿੰਦਾ, ਬੇਈਮਾਨੀ ਰੱਖਦਾ ਮਨ 'ਚ, ਉਹ ਵੀ ਤੇਰਾ ਲੇਖਾ ਜੋਖਾ ਹੋ ਰਿਹਾ। ਤੂੰ ਦੁਕਾਨਦਾਰ ਹੋ ਕੇ ਮਨ 'ਚ ਖੋਟ ਰੱਖਦਾ, ਬੇਈਮਾਨੀ ਰੱਖਦਾ, ਠੱਗੀ ਠੋਰਾ ਕਰਦਾ, ਦੇਖ ਰਿਹਾ ਤੈਨੂੰ ਪ੍ਰਭੂ ਪ੍ਰਮਾਤਮਾ। ਤੂੰ ਕੋਈ ਅਫਸਰ ਆ, ਤਨਖਾਹ ਗੌਰਮੈਂਟ ਤੋਂ ਲੈ ਰਿਹਾ, ਫਿਰ ਵੀ ਤੂੰ ਨਜਾਇਜ਼ ਕਿਸੇ ਦੇ ਨਾਲ ਕਰਦਾ, ਨਜਾਇਜ਼। ਇੱਕ ਤਾਂ ਜਾਇਜ਼ ਹੁੰਦਾ ਨਾ ਵੀ ਗਲਤੀ ਆ ਕੋਈ, ਚਲੋ ਗੱਡੀਆਂ ਚਲਾਉਂਦੇ ਨੇ ਆਪਾਂ, ਸਾਰੇ ਚਲਾਉਂਦੇ ਆ, ਕੋਈ ਗਲਤੀ ਆ ਆਪਣੀ, ਗਲਤੀ ਦਾ ਜੁਰਮਾਨਾ ਹੋਣਾ ਚਾਹੀਦਾ। ਜੇ ਤੂੰ ਤੇਰੀ ਗਲਤੀ ਕੋਈ ਨਹੀਂ ਹੈ ਤੇ ਤੈਨੂੰ ਐਵੇਂ ਘੇਰ ਕੇ ਤੈਥੋਂ ਕੁਛ ਲੈ ਰਿਹਾ, ਉਹ ਵੀ ਪਾਪ ਆ, ਕਿਉਂਕਿ ਉਹ ਦੇਖ ਰਿਹਾ ਪ੍ਰਭੂ ਪ੍ਰਮਾਤਮਾ, ਭੁਲੇਖੇ 'ਚ ਨਾ ਰਹੀਂ ਸੱਜਣਾ, ਦੇਖ ਰਿਹਾ ਸਕਿੰਟ ਸਕਿੰਟ ਦੀ ਤੇਰੀ ਮੂਵੀ ਬਣ ਰਹੀ ਹੈ, ਸੀ ਸੀ ਟੀ ਵੀ ਕੈਮਰਾ ਤੇਰੇ ਉੱਪਰ ਆ ਸਦਾ ਹੀ ਪ੍ਰਭੂ ਪ੍ਰਮਾਤਮਾ ਦਾ, ਹਰੇਕ ਜੀਵ ਤੇ। ਮਹਾਰਾਜ ਕਹਿੰਦੇ ਨੇ ਮੇਰਾ ਪ੍ਰਭ ਸਾਚਾ ਸਭ ਬਿਧ ਜਾਣੇ, ਨਾਨਕ ਬਖਸ਼ੇ ਨਾਮ ਪਛਾਣੇ। ਉਹ ਸਾਰੀ ਵਿਧੀ ਜਾਣਦਾ, ਸਾਰਿਆਂ ਦੇ ਅੰਦਰ ਦੀ ਜਾਣਦਾ, ਤੇ ਨਾਨਕ ਬਖਸ਼ੇ ਨਾਮ ਪਛਾਣੇ। ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਪਛਾਣਦਾ, ਉਹਨੂੰ ਬਖਸ਼ਿਸ਼ ਮਿਲਦੀ ਆ ਗੁਰੂ ਘਰ ਤੋਂ। ਪ੍ਰਭੂ ਪਰਮਾਤਮਾ ਵੱਲੋਂ ਖੁਸ਼ੀਆਂ ਮਿਲਦੀਆਂ ਨੇ, ਘਰ ਪਰਿਵਾਰ ਵਿੱਚ ਖੁਸ਼ੀਆਂ ਮਾਣਦਾ ਉਹ, ਤੰਦਰੁਸਤੀਆਂ ਮਾਣਦਾ। ਫਿਰ ਹੋਸਪਿਟਲਾਂ 'ਚ ਤੇ ਜਾਂ ਪੁੱਠੇ ਹੋਰ ਕਿਸੇ ਪਾਸੇ ਨਹੀਂ ਉਹ ਫਸਦਾ, ਪੁੱਠੇ ਸਿੱਧੇ ਚੱਕਰਾਂ 'ਚ ਨਹੀਂ ਫਸਦਾ, ਫਿਰ ਬਿਮਾਰੀ ਠਮਾਰੀ ਨਹੀਂ ਘੇਰਦੀ ਉਹਨੂੰ, ਕਿਉਂਕਿ ਉਹਦਾ ਜੀਵਨ ਸੱਚਾ ਸੁੱਚਾ ਹੈ, ਕਿਸੇ ਨਾਲ ਬੇਈਮਾਨੀ ਨਹੀਂ, ਕਿਸੇ ਨਾਲ ਕੋਈ ਧੱਕਾ ਨਹੀਂ ਕਰਦਾ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ। ਅਗਲਾ ਸ਼ਬਦ ਆ ਜੀ ਗੌੜੀ ਗੁਆਰੇ ਰੀ ਮਹੱਲਾ ਤੀਜਾ। ਇਹ ਪਾਵਨ ਪਵਿੱਤਰ ਅੰਗ ਇੱਕ ਸੌ ਉਣਾਹਠ ਤੇ ਸੁਭਾਏਮਾਨ ਸ਼ਬਦ ਪਹਿਲਾ ਸ਼ੁਰੂ ਹੋਇਆ। ਇਹ ਮਹਾਰਾਜ ਕਹਿੰਦੇ ਨੇ, ਮਨ ਮਾਰੇ ਧਾਤ ਮਰ ਜਾਏ, ਬਿਨ ਮੂਏ ਕੈਸੇ ਹਰ ਪਾਏ। ਆਪਣੇ ਮਨ ਨੂੰ ਮਾਰਨਾ, ਆਪਣੀਆਂ ਧਾਤਾਂ ਖਤਮ ਕਰ ਲੈਣੀਆਂ। ਧਾਤ ਕਿਹੜੀ ਹੁੰਦੀ ਆ? ਮਾੜੀ, ਮਾੜਾ ਸੁਭਾਅ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਧਾਤ। ਉਹ ਧਾਤ ਹੁੰਦੀ ਆ ਮਾੜਾ ਸੁਭਾਅ। ਐਵੇਂ ਹੀ ਮਾੜੀ ਜਿਹੀ ਗੱਲ 'ਤੇ ਗਾਲੀ ਗਲੋਚ ਕਰਨੀ ਆ, ਜਾਂ ਮਾੜੀ ਜਿਹੀ ਗੱਲ 'ਤੇ ਗੁੱਸੇ ਹੋ ਜਾਣਾ, ਜਾਂ ਮਾੜੀ ਜਿਹੀ ਗੱਲ 'ਤੇ ਕਲੇਸ਼ ਪਾ ਲੈਣਾ, ਚਾਹੇ ਬੀਬੀ ਆ ਚਾਹੇ ਭਾਈ ਆ। ਮਨੁੱਖਤਾ ਨੂੰ ਹੀ ਸਮਝਾਇਆ ਨਾ ਮਹਾਰਾਜ ਨੇ। ਮਹਾਰਾਜ ਕਹਿੰਦੇ ਨੇ ਮਨ ਮਾਰੇ ਧਾਤ ਮਰ ਜਾਏ। ਜੇ ਤੂੰ ਉਹਨਾਂ ਵੱਲੋਂ ਆਪਦੇ ਮਨ ਨੂੰ ਮੋੜ ਲਿਆ ਤਾਂ ਉਹ ਧਾਤ ਵੀ ਮਰ ਜਾਏਗੀ। ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਇਹਦਾ ਨਹੀਂ ਯਾਰ ਕੁਛ ਹੋ ਸਕਦਾ, ਇਹਦਾ ਨਹੀਂ ਕੋਈ ਹੱਲ, ਇਹ ਨਹੀਂ ਸਮਝ ਸਕਦਾ, ਪਰ ਜੋ ਆਪਣੇ ਮਨ 'ਤੇ ਕੰਟਰੋਲ ਕਰ ਲਵੇ ਤਾਂ ਉਹ ਧਾਤ ਖਤਮ ਹੋ ਜਾਂਦੀ ਆ, ਸੁਭਾਅ ਖਤਮ ਹੋ ਜਾਂਦਾ, ਚੰਗਾ ਸੁਭਾਅ ਦਾ ਮਾਲਕ ਬਣ ਜਾਂਦਾ ਇਨਸਾਨ। ਮਨ ਮਾਰੇ ਧਾਤ ਮਰ ਜਾਏ, ਬਿਨ ਮੂਏ ਕੈਸੇ ਹਰ ਪਾਏ। ਇੱਥੇ ਲਿਖਿਆ ਵੀ ਬਿਨ ਮੂਏ, ਜਿੰਨਾ ਚਿਰ ਤੂੰ ਆਪਣੀਆਂ ਆਦਤਾਂ ਨਹੀਂ ਬਦਲਦਾ, ਤੂੰ ਆਪਣੇ ਸੁਭਾਅ ਨੂੰ ਨਹੀਂ ਚੇਂਜ ਕਰਦਾ, ਸੁਭਾਅ ਮਿੱਠਾ ਨਹੀਂ ਕਰਦਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਦਾ, ਤਾਂ ਹਰੀ ਪ੍ਰਭੂ ਪਰਮਾਤਮਾ ਪ੍ਰਾਪਤ ਨਹੀਂ ਹੋ ਸਕਦਾ। ਬਿਨ ਮੂਏ ਕੈਸੇ ਹਰ ਪਾਏ। ਆਪਣੀਆਂ ਆਦਤਾਂ ਨੂੰ ਬਦਲ ਪਹਿਲਾਂ, ਫਿਰ ਪ੍ਰਭੂ ਪਰਮਾਤਮਾ ਦਾ ਨਾਮ ਤੈਨੂੰ ਮਿਲੇਗਾ। ਮਨ ਮਰੇ ਦਾਰੂ ਜਾਣੇ ਕੋਏ। ਮਨ ਨੂੰ ਮਾਰਨ ਦੀ ਦਾਰੂ ਕੋਈ ਜਾਣਦਾ, ਕੋਈ ਵਿਧੀ ਜਾਣਦਾ। ਉਹ ਗੁਰੂ ਤੋਂ ਗਿਆਨ ਲੈ ਕੇ ਸਮਝ ਆ ਜਾਂਦੀ ਹੈ ਵੀ ਕਿਵੇਂ ਆਪਣੇ ਮਨ ਨੂੰ ਕੰਟਰੋਲ ਕਰਨਾ। ਗੁਰੂ ਦਾ ਗਿਆਨ ਤੈਨੂੰ ਦੱਸੇਗਾ, ਬਾਣੀ ਦੱਸੇਗੀ। ਮਨ ਮਾਰੇ ਦਾਰੂ ਜਾਣੇ ਕੋਏ। ਮਨ ਨੂੰ ਮਾਰਨ ਦੀ ਦਾਰੂ ਕੀ ਆ? ਕੋਈ ਜਾਣ ਲਵੇ ਜੇ ਕੋਈ ਦਾਰੂ, ਮਨ ਨੂੰ ਮਾਰਨ ਦੀ ਕੋਈ ਦਾਰੂ ਜਾਣ ਲਵੇ। ਮਹਾਰਾਜ ਅੱਗੇ ਦੱਸਦੇ ਨੇ, ਮਨ ਸ਼ਬਦ ਮਰੇ ਬੂਝੇ ਜਨ ਸੋਏ। ਦੱਸਦਾ ਨਾ ਮਹਾਰਾਜ ਨੇ ਵੀ ਸ਼ਬਦ ਦੀ ਵਿਚਾਰ ਕਰ ਭਾਈ, ਗੁਰੂ ਦੇ ਸ਼ਬਦ ਨੂੰ ਸੁਣ ਕੇ ਸਮਝ, ਸਮਝ ਫੇਰ ਤੇਰੇ ਮਨ ਨੂੰ ਮਾਰਨ ਦੀ ਦਾਰੂ ਆ ਇਹ ਗੁਰੂ ਦਾ ਸ਼ਬਦ।
ਗੁਰੂ ਦਾ ਸ਼ਬਦ ਤੇਰੇ ਮਨ ਨੂੰ ਮਾਰਨ ਦੀ ਦਾਰੂ ਹੈ। ਗੁਰੂ ਦੇ ਸ਼ਬਦ ਤੇ ਧਿਆਨ ਦੇ, ਸਤਿਗੁਰੂ ਕਿੱਥੋਂ ਰੋਕਦੇ ਨੇ, ਕਿੱਥੇ ਜਾਣ ਨੂੰ ਕਹਿੰਦੇ ਨੇ। ਮਨ ਸ਼ਬ ਮਨ ਸ਼ਬਦ ਮਰੇ ਬੂਝੇ ਜਨ ਸੋਏ, ਜਿਸ ਨੂੰ ਬਖਸ਼ੇ ਦੇ ਵਡਿਆਈ। ਫਿਰ ਜਿਹਦੇ ਤੇ ਬਖਸ਼ ਕਰਦਾ ਨਾ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਤੋਂ ਜਿਹੜਾ ਗਿਆਨ ਲੈਂਦਾ ਉਹ ਤੇ ਬਖਸ਼ ਹੋ ਹੀ ਜਾਣੀ ਹੈ ਇੱਕ ਨਾ ਇੱਕ ਦਿਨ, ਕਿਉਂਕਿ ਉਹਨੇ ਚਾਹਤ ਉਹ ਰੱਖੀ ਹੈ, ਉਹਨੇ ਆਸ ਉਹ ਰੱਖੀ ਆ ਗੁਰੂ ਦਾ ਗਿਆਨ ਲੈਣ ਦੀ। ਮਨ ਦੇ ਵਿੱਚ ਆਸ ਇਹ ਰੱਖੀ ਆ ਮੈਂ ਵਿਕਾਰੀ ਬਿਰਤੀ ਛੱਡਣੀ ਆ। ਮਨ ਦੇ ਵਿੱਚ ਆਸ ਇਹ ਰੱਖੀ ਆ ਮੈਂ ਪ੍ਰਭੂ ਪਰਮਾਤਮਾ ਨੂੰ ਮਿਲਣਾ। ਮਨ ਦੇ ਵਿੱਚ ਆਸ ਇਹ ਰੱਖੀ ਆ ਵੀ ਮੈਂ ਗੁਰੂ ਦੇ ਸਿਧਾਂਤ ਤੇ ਚੱਲਣਾ। ਤੈਨੂੰ ਇਹ ਪ੍ਰਾਪਤੀ ਹੋਏਗੀ, ਆਸ ਰੱਖ ਤੇ ਆਸ ਰੱਖ ਕੇ ਉਧਰ ਨੂੰ ਕਦਮ ਚੱਕ, ਉਸ ਮੰਜ਼ਿਲ ਵੱਲ ਨੂੰ ਪਹੁੰਚਣ ਦੀ। ਕਦਮ ਗੁਰੂ ਦੇ ਕਹਿਣੇ ਮੁਤਾਬਕ ਆਪਣਾ ਜੀਵਨ ਬਸਰ ਕਰ। ਸੋ ਮਹਾਰਾਜ ਕਹਿੰਦੇ ਨੇ, ਜਿਸ ਨੂੰ ਬਖਸ਼ੇ ਦੇ ਵਡਿਆਈ, ਗੁਰ ਪ੍ਰਸਾਦ ਹਰ ਬਸੈ ਮਨ ਆਈ। ਗੁਰ ਪ੍ਰਸਾਦ ਦਾ ਮਤਲਬ ਜੀ ਵੀ ਗੁਰੂ ਦੀ ਕਿਰਪਾ ਸਦਕਾ ਹਰੀ ਪ੍ਰਭੂ ਪ੍ਰਮਾਤਮਾ ਸਾਡੇ ਹਿਰਦੇ ਘਰ ਵਿੱਚ ਆ ਕੇ ਬਸੇਗਾ, ਸਾਡੇ ਮਨ ਦੇ ਵਿੱਚ ਆ ਕੇ ਬਸੇਗਾ ਪ੍ਰਭੂ ਪ੍ਰਮਾਤਮਾ। ਗੁਰੂ ਤੋਂ ਕਿਰਪਾ ਲੈ ਕੇ, ਗੁਰੂ ਤੋਂ ਸਿੱਖਿਆ ਲੈ ਕੇ, ਗੁਰ ਪ੍ਰਸਾਦ ਹਰ ਬਸੇ ਮਨ ਆਈ। ਰਹਾਉ। ਮਹਾਰਾਜ ਅੱਗੇ ਕਹਿੰਦੇ ਨੇ ਰਹਾਉ ਵਾਲੇ ਬੰਦ ਚ, ਗੁਰਮੁਖ ਕਰਨੀ ਕਾਰ ਕਮਾਵੇ। ਗੁਰਮੁਖ ਗੁਰਮੁਖਾਂ ਵਾਲੀ ਕਰਨੀ ਕਾਰ ਕਮਾ ਭਾਈ। ਗੁਰੂ ਦੇ ਸਨਮੁਖ ਹੋ ਕੇ, ਜਿਵੇਂ ਗੁਰੂ ਕਹਿੰਦਾ, ਜਿਹੜੇ ਗੁਰਮੁਖ ਨੇ ਚੱਲਿਆ ਨਾ ਗੁਰੂ ਦੇ ਸਿਧਾਂਤ ਤੇ, ਆਪਣਾ ਆਪ ਵਾਰਤਾ, ਸਿੱਖੀ ਸਿਧਾਂਤਾਂ ਤੋਂ ਨਹੀਂ ਪਾਸੇ ਹੋਏ। ਬੀਬੀਆਂ ਨੇ ਟੁਕੜੇ ਕਰਵਾ ਕਰਵਾ ਕੇ ਮੰਨੂ ਮਾਰ ਮੰਨੂ ਮੀਰ ਦੀ ਜੇਲ੍ਹ ਦੇ ਵਿੱਚ ਬੀਬੀਆਂ ਨੇ ਬੱਚਿਆਂ ਦੇ ਟੁਕੜੇ ਕਰਵਾ ਕਰਵਾ ਕੇ ਝੋਲੀਆਂ 'ਚ ਪਵਾ ਲਏ, ਗਲਾਂ ਵਿੱਚ ਹਾਰ ਪਵਾ ਤੇ, ਪਰ ਸਿੱਖੀ ਸਿਦਕ ਨਹੀਂ ਛੱਡਿਆ। ਬੰਦ ਬੰਦ ਕਟਵਾ ਲਏ, ਖੋਪਰ ਤੁੜਵਾ ਲਏ, ਆਰਿਆਂ ਨਾਲ ਚਿਰਵਾ ਲਏ ਸਰੀਰ, ਦੇਗਾਂ ਵਿੱਚ ਬਾਲੇ ਗਏ, ਰੂੰ ਵਿੱਚ ਲਪੇਟ ਕੇ ਸਾੜੇ ਗਏ, ਨੀਹਾਂ ਵਿੱਚ ਚਿਣੇ ਗਏ। ਇਹ ਸੱਚਾ ਰਸਤਾ ਗੁਰੂ ਦੇ ਸਨਮੁਖ ਹੋ ਕੇ ਚੱਲਣਾ। ਮਹਾਰਾਜ ਕਹਿਣਾ ਕਰਦੇ ਨੇ, ਗੁਰਮੁਖ ਕਰਨੀ ਕਾਰ ਕਮਾਵੇ। ਇਹ ਗੁਰਮੁਖ ਨੇ, ਇਹਨਾਂ ਵਰਗੀ ਕਾਰ ਕਮਾਈ ਕਰ, ਤੂੰ ਵੀ ਸੱਚ ਤੇ ਪਹਿਰਾ ਦੇ। ਗੁਰਮੁਖ ਕਰਨੀ ਕਾਰ ਕਮਾਵੇ, ਤਾਂ ਇਸ ਮਨ ਕੀ ਸੂਝੀ ਪਾਵੇ। ਤਾਂ ਇਸ ਮਨ ਨੂੰ ਸੂਝੀ ਆਏਗੀ ਪ੍ਰਭੂ ਪ੍ਰਮਾਤਮਾ ਦੇ ਨਾਮ ਦੀ, ਗੁਰੂ ਦੇ ਸਿਧਾਂਤ ਤੇ ਚੱਲਣ ਦੀ। ਮਨ ਮੈਂ ਮਤ ਮੈਗਲ ਮਿਕਦਾਰ, ਮਨ ਮੈਂ ਮਤ ਮੈਗਲ ਮਿਕਦਾਰਾ, ਗੁਰ ਅੰਕਸ ਮਾਰ ਜਿਵਾਲਨ ਹਾਰਾ। ਜਿਵੇਂ ਹੁਣ ਮੱਤ ਸਾਡੀ ਮਾੜੀ ਆ, ਵਹਿਮਾਂ ਭਰਮਾਂ ਦੇ ਵਿੱਚ ਖਚਤ ਹੋਈ ਪਈ ਆ, ਗੁਰੂ ਵੱਲੋਂ ਮਨ ਮਰਿਆ ਹੋਇਆ, ਮੱਤ ਮਰੀ ਹੋਈ ਆ ਗੁਰੂ ਦੇ ਸਿਧਾਂਤ ਤੋਂ। ਤੇ ਮਹਾਰਾਜ ਕਹਿੰਦੇ ਗੁਰ ਅੰਕਸ, ਅੰਕਸ ਹੁੰਦਾ ਜਿਹੜਾ ਹਾਥੀ ਦੇ ਉੱਤੇ ਬੈਠ ਕੇ ਨਾ ਕੁੰਡਾ ਹੁੰਦਾ ਇੱਕ, ਹਾਥੀ ਦੇ ਸਿਰ 'ਚ ਮਾਰਦਾ ਉਹ ਮੁਹਾਵਤ ਜਿਹੜਾ ਹੁੰਦਾ ਹਾਥੀ ਨੂੰ ਚਲਾਉਣ ਵਾਲਾ। ਫਿਰ ਜਦੋਂ ਗੁਰੂ ਦਾ ਗੁਰੂ ਦੇ ਗਿਆਨ ਦਾ ਕੁੰਡਾ ਤੇਰੇ ਸਿਰ ਉੱਪਰ ਹੋਇਆ, ਫਿਰ ਇਹ ਮਨ ਹਾਥੀ ਵੀ ਸਹੀ ਲਾਈਨ ਤੇ ਚੱਲ ਪੈਂਦਾ। ਮਨ ਮੈਂ ਮਤ ਮੈਂ ਗਲ ਮੈਂ ਕਦਾਰਾ, ਗੁਰ ਅੰਕ ਸਮਾਰ।